ਇਸ ਵੇਲੇ ਦੀ ਵੱਡੀ ਖਬਰ ਅਮਰੀਕਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅਮਰੀਕਾ ਦੇ ਵਿੱਚ ਅਮਰੀਕੀ ਰਾਸ਼ਟਰਪਤੀ Joe Biden ਦਾ ਕਾਫਲਾ ਹਾਦਸੇ ਦਾ ਸ਼ਿਕਾਰ ਹੋਇਆ ਹੈ। ਵੱਡਾ ਹਾਦਸਾ ਹੋਇਆ ਹੈ। ਸੜਕ ਤੇ ਜਾ ਰਹੇ ਕਾਫਲੇ ਦੇ ਵਿੱਚ ਇੱਕ ਬੇਜ ਰੰਗ ਦੀ ਫੋਰਡ ਗੱਡੀ ਆ ਕੇ ਵੱਜਦੀ ਹੈ, ਜਿਸ ਦੇ ਨਾਲ ਮਾਹੌਲ ਜੋ ਹੈ ਉਸ ਵੇਲੇ ਤਣਾਅਪੂਰਨ ਹੋ ਜਾਂਦਾ। ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਨ੍ਹਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਮਿੰਟਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਹਫੜਾ ਤਫੜੀ ਮਚ ਜਾਂਦੀ ਹੈ। ਤਾਂ ਅਮਰੀਕਾ ਦੇ ਡੈਲਾਵੇਅਰ ਦੇ ਵਿਲਮਿੰਗਟਨ ਦੇ ਵਿੱਚ ਅਮਰੀਕੀ ਰਾਸ਼ਟਰਪਤੀ Joe Biden ਦੇ ਕਾਫਲੇ ਦਾ ਇੱਕ ਹਿੱਸਾ ਇੱਕ ਗੱਡੀ ਦੇ ਨਾਲ ਟਕਰਾ ਜਾਂਦਾ ਹੈ। ਇਹ ਟੱਕਰ ਕੱਲ ਸ਼ਾਮ ਨੂੰ ਹੋਈ ਹੈ, ਜਦ ਬਾਈਡਨ ਆਪਣੀ ਪਤਨੀ ਜਿਲ ਬਾਈਡਨ ਦੇ ਨਾਲ ਇੱਕ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨ ਤੋਂ ਬਾਅਦ ਵਾਪਸ ਆ ਰਹੇ ਸੀ। ਹਾਲਾਂਕਿ ਏਪੀ ਦੀ ਇੱਕ ਰਿਪੋਰਟ ਦੇ ਮੁਤਾਬਕ ਦੋਵਾਂ ਨੂੰ ਹੀ ਕੋਈ ਨੁਕਸਾਨ ਨਹੀਂ ਹੋਇਆ, ਪਰ ਘਟਨਾ ਦੇ ਵੇਲੇ ਇੱਕ ਬੇਜ ਰੰਗ ਦੀ ਫੋਰਡ ਗੱਡੀ ਇੱਕ ਬੰਦ ਚੁਰਾਹੇ ਤੇ ਜਾਣ ਦੀ ਕੋਸ਼ਿਸ਼ ਕਰਦੀ ਹੈ। ਹਾਲਾਂਕਿ ਇਸ ਤੋਂ ਪਹਿਲਾਂ ਅਮਰੀਕੀ ਰਾਸ਼ਟਰਪਤੀ Joe Biden ਦੇ ਸੀਕ੍ਰੀਟ ਸਰਵਿਸਮੈਨ ਨੇ ਉਸ ਗੱਡੀ ਨੂੰ ਹਥਿਆਰਾਂ ਦੇ ਨਾਲ ਚਾਰੋਂ ਪਾਸਿਓਂ ਘੇਰ ਲਿਆ ਸੀ ਅਤੇ ਚਾਲਕ ਨੂੰ ਆਪਣੇ ਹੱਥ ਉੱਪਰ ਕਰਕੇ ਬਾਹਰ ਆਉਣ ਦੇ ਲਈ ਕਿਹਾ। ਤਾਂ ਇਸ ਵਿਚਾਲੇ ਬਾਈਡਨ ਨੂੰ ਦੂਸਰੇ ਵਾਹਨ ਦੇ ਵਿੱਚ ਲਿਜਾਇਆ ਗਿਆ, ਜਿੱਥੇ ਉਹਨਾਂ ਦੀ ਪਤਨੀ ਪਹਿਲਾਂ ਤੋਂ ਹੀ ਬੈਠੀ ਸੀ। ਏਪੀ ਦੇ ਮੁਤਾਬਕ ਸੀਕ੍ਰੀਟ ਸਰਵਿਸ ਨੇ ਘਟਨਾ ਦੇ ਤੁਰੰਤ ਬਾਅਦ ਕੋਈ ਵੀ ਟਿੱਪਣੀ ਨਹੀਂ ਕੀਤੀ, ਪਰ ਪਿਛਲੇ ਸਾਲ ਵੀ ਇਸੇ ਤਰੀਕੇ ਦੇ ਨਾਲ ਘਟਨਾ ਹੋਈ ਸੀ ਕਿ ਪਿਛਲੇ ਸਾਲ ਇੱਕ ਛੋਟਾ ਨਿੱਜੀ ਹਵਾਈ ਜਹਾਜ਼ ਜੋ ਹੈ ਗਲਤੀ ਦੇ ਨਾਲ ਬਾਈਡਨ ਦੇ ਡੈਲਾਵੇਅਰ ਦੇ ਪ੍ਰਤੀਬੰਧਿਤ ਹਵਾਈ ਖੇਤਰ ਦੇ ਵਿੱਚ ਐਂਟਰ ਹੋ ਗਿਆ ਸੀ, ਜਿਸ ਤੋਂ ਬਾਅਦ ਰਾਸ਼ਟਰਪਤੀ ਅਤੇ ਉਹਨਾਂ ਦੀ ਪਤਨੀ ਨੂੰ ਬਾਹਰ ਕੱਢਿਆ ਗਿਆ। ਸੀਕ੍ਰੇਟ ਸਰਵਿਸ ਨੇ ਦੱਸਿਆ ਸੀ ਕਿ ਗਲਤੀ ਦੇ ਨਾਲ ਇੱਕ ਹਵਾਈ ਜਹਾਜ਼ ਸੁਰੱਖਿਅਤ ਖੇਤਰ ਦੇ ਵਿੱਚ ਐਂਟਰ ਕਰ ਗਿਆ ਸੀ, ਜਿਸ ਦੇ ਨਾਲ ਬਾਈਡਨ ਸਣੇ ਉਹਨਾਂ ਦੇ ਪਰਿਵਾਰ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਖਤਰਾ ਨਹੀਂ ਹੋਇਆ। ਪਰ ਘਟਨਾ ਦੇ ਇਹਤਿਆਤੀ ਕਦਮ ਚੁੱਕਦੇ ਹੋਏ ਬਾਈਡਨ ਦੇ ਪਰਿਵਾਰ ਨੂੰ ਰੇਹਾਬੋਥ ਬੀਚ ਸਥਿਤ ਇੱਕ ਘਰ ਦੇ ਵਿੱਚ ਭੇਜ ਦਿੱਤਾ ਗਿਆ ਸੀ। ਤਾਂ ਉਸ ਤੋਂ ਬਾਅਦ ਜਿੱਦਾਂ ਹੀ ਕੱਲ੍ਹ ਇਹ ਘਟਨਾ ਵਾਪਰਦੀ ਹੈ ਤਾਂ ਇੱਕ ਪਲ ਦੇ ਲਈ ਸਾਰਿਆਂ ਦੇ ਸਾਹ ਸੁੱਕ ਜਾਂਦੇ ਨੇ। ਇਸ ਘਟਨਾ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਸੋ ਇੱਕ ਵਾਰ ਤੁਹਾਨੂੰ ਉਹ ਤਸਵੀਰਾਂ ਦਿਖਾਉਂਦੇ ਹਾਂ, ਜਿਸ ਵੇਲੇ ਘਟਨਾ ਵਾਪਰੀ ਸੀ ਤਾਂ ਉਸ ਵੇਲੇ ਕਿਹੋ ਜਿਹਾ ਮਾਹੌਲ ਸੀ।
They don't.
Open up the door. Open up the door.
They don't.
Open up the door. Open up the door. Open up the door now.
ਇਸ ਵੇਲੇ ਦੀ ਵੱਡੀ ਖਬਰ ਅਮਰੀਕਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅਮਰੀਕਾ ਦੇ ਵਿੱਚ ਅਮਰੀਕੀ ਰਾਸ਼ਟਰਪਤੀ Joe Biden ਦਾ ਕਾਫਲਾ ਹਾਦਸੇ ਦਾ ਸ਼ਿਕਾਰ ਹੋਇਆ ਹੈ। ਵੱਡਾ ਹਾਦਸਾ ਹੋਇਆ ਹੈ। ਸੜਕ ਤੇ ਜਾ ਰਹੇ ਕਾਫਲੇ ਦੇ ਵਿੱਚ ਇੱਕ ਬੇਜ ਰੰਗ ਦੀ ਫੋਰਡ ਗੱਡੀ ਆ ਕੇ ਵੱਜਦੀ ਹੈ, ਜਿਸ ਦੇ ਨਾਲ ਮਾਹੌਲ ਜੋ ਹੈ ਉਸ ਵੇਲੇ ਤਣਾਅਪੂਰਨ ਹੋ ਜਾਂਦਾ। ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਨ੍ਹਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਮਿੰਟਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਹਫੜਾ ਤਫੜੀ ਮਚ ਜਾਂਦੀ ਹੈ। ਤਾਂ ਅਮਰੀਕਾ ਦੇ ਡੈਲਾਵੇਅਰ ਦੇ ਵਿਲਮਿੰਗਟਨ ਦੇ ਵਿੱਚ ਅਮਰੀਕੀ ਰਾਸ਼ਟਰਪਤੀ Joe Biden ਦੇ ਕਾਫਲੇ ਦਾ ਇੱਕ ਹਿੱਸਾ ਇੱਕ ਗੱਡੀ ਦੇ ਨਾਲ ਟਕਰਾ ਜਾਂਦਾ ਹੈ। ਇਹ ਟੱਕਰ ਕੱਲ ਸ਼ਾਮ ਨੂੰ ਹੋਈ ਹੈ, ਜਦ ਬਾਈਡਨ ਆਪਣੀ ਪਤਨੀ ਜਿਲ ਬਾਈਡਨ ਦੇ ਨਾਲ ਇੱਕ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨ ਤੋਂ ਬਾਅਦ ਵਾਪਸ ਆ ਰਹੇ ਸੀ। ਹਾਲਾਂਕਿ ਏਪੀ ਦੀ ਇੱਕ ਰਿਪੋਰਟ ਦੇ ਮੁਤਾਬਕ ਦੋਵਾਂ ਨੂੰ ਹੀ ਕੋਈ ਨੁਕਸਾਨ ਨਹੀਂ ਹੋਇਆ, ਪਰ ਘਟਨਾ ਦੇ ਵੇਲੇ ਇੱਕ ਬੇਜ ਰੰਗ ਦੀ ਫੋਰਡ ਗੱਡੀ ਇੱਕ ਬੰਦ ਚੁਰਾਹੇ ਤੇ ਜਾਣ ਦੀ ਕੋਸ਼ਿਸ਼ ਕਰਦੀ ਹੈ। ਹਾਲਾਂਕਿ ਇਸ ਤੋਂ ਪਹਿਲਾਂ ਅਮਰੀਕੀ ਰਾਸ਼ਟਰਪਤੀ Joe Biden ਦੇ ਸੀਕ੍ਰੀਟ ਸਰਵਿਸਮੈਨ ਨੇ ਉਸ ਗੱਡੀ ਨੂੰ ਹਥਿਆਰਾਂ ਦੇ ਨਾਲ ਚਾਰੋਂ ਪਾਸਿਓਂ ਘੇਰ ਲਿਆ ਸੀ ਅਤੇ ਚਾਲਕ ਨੂੰ ਆਪਣੇ ਹੱਥ ਉੱਪਰ ਕਰਕੇ ਬਾਹਰ ਆਉਣ ਦੇ ਲਈ ਕਿਹਾ। ਤਾਂ ਇਸ ਵਿਚਾਲੇ ਬਾਈਡਨ ਨੂੰ ਦੂਸਰੇ ਵਾਹਨ ਦੇ ਵਿੱਚ ਲਿਜਾਇਆ ਗਿਆ, ਜਿੱਥੇ ਉਹਨਾਂ ਦੀ ਪਤਨੀ ਪਹਿਲਾਂ ਤੋਂ ਹੀ ਬੈਠੀ ਸੀ। ਏਪੀ ਦੇ ਮੁਤਾਬਕ ਸੀਕ੍ਰੀਟ ਸਰਵਿਸ ਨੇ ਘਟਨਾ ਦੇ ਤੁਰੰਤ ਬਾਅਦ ਕੋਈ ਵੀ ਟਿੱਪਣੀ ਨਹੀਂ ਕੀਤੀ, ਪਰ ਪਿਛਲੇ ਸਾਲ ਵੀ ਇਸੇ ਤਰੀਕੇ ਦੇ ਨਾਲ ਘਟਨਾ ਹੋਈ ਸੀ ਕਿ ਪਿਛਲੇ ਸਾਲ ਇੱਕ ਛੋਟਾ ਨਿੱਜੀ ਹਵਾਈ ਜਹਾਜ਼ ਜੋ ਹੈ ਗਲਤੀ ਦੇ ਨਾਲ ਬਾਈਡਨ ਦੇ ਡੈਲਾਵੇਅਰ ਦੇ ਪ੍ਰਤੀਬੰਧਿਤ ਹਵਾਈ ਖੇਤਰ ਦੇ ਵਿੱਚ ਐਂਟਰ ਹੋ ਗਿਆ ਸੀ, ਜਿਸ ਤੋਂ ਬਾਅਦ ਰਾਸ਼ਟਰਪਤੀ ਅਤੇ ਉਹਨਾਂ ਦੀ ਪਤਨੀ ਨੂੰ ਬਾਹਰ ਕੱਢਿਆ ਗਿਆ। ਸੀਕ੍ਰੇਟ ਸਰਵਿਸ ਨੇ ਦੱਸਿਆ ਸੀ ਕਿ ਗਲਤੀ ਦੇ ਨਾਲ ਇੱਕ ਹਵਾਈ ਜਹਾਜ਼ ਸੁਰੱਖਿਅਤ ਖੇਤਰ ਦੇ ਵਿੱਚ ਐਂਟਰ ਕਰ ਗਿਆ ਸੀ, ਜਿਸ ਦੇ ਨਾਲ ਬਾਈਡਨ ਸਣੇ ਉਹਨਾਂ ਦੇ ਪਰਿਵਾਰ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਖਤਰਾ ਨਹੀਂ ਹੋਇਆ। ਪਰ ਘਟਨਾ ਦੇ ਇਹਤਿਆਤੀ ਕਦਮ ਚੁੱਕਦੇ ਹੋਏ ਬਾਈਡਨ ਦੇ ਪਰਿਵਾਰ ਨੂੰ ਰੇਹਾਬੋਥ ਬੀਚ ਸਥਿਤ ਇੱਕ ਘਰ ਦੇ ਵਿੱਚ ਭੇਜ ਦਿੱਤਾ ਗਿਆ ਸੀ। ਤਾਂ ਉਸ ਤੋਂ ਬਾਅਦ ਜਿੱਦਾਂ ਹੀ ਕੱਲ੍ਹ ਇਹ ਘਟਨਾ ਵਾਪਰਦੀ ਹੈ ਤਾਂ ਇੱਕ ਪਲ ਦੇ ਲਈ ਸਾਰਿਆਂ ਦੇ ਸਾਹ ਸੁੱਕ ਜਾਂਦੇ ਨੇ। ਇਸ ਘਟਨਾ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਸੋ ਇੱਕ ਵਾਰ ਤੁਹਾਨੂੰ ਉਹ ਤਸਵੀਰਾਂ ਦਿਖਾਉਂਦੇ ਹਾਂ, ਜਿਸ ਵੇਲੇ ਘਟਨਾ ਵਾਪਰੀ ਸੀ ਤਾਂ ਉਸ ਵੇਲੇ ਕਿਹੋ ਜਿਹਾ ਮਾਹੌਲ ਸੀ।
They don't. Open up the door! Open up the door! Now!
They don't.
Open up the door! Open up the door! Now!